ਅੱਜ-ਕੱਲ੍ਹ ਬਿਰਲੇ ਹੀ ਪਰਿਵਾਰ ਐਸੇ ਹੋਣਗੇ ਜਿਨ੍ਹਾਂ ਦਾ ਕੋਈ ਨਾ ਕੋਈ ਜੀਅ ਬਾਹਰਲੇ ਮੁਲਕ ਨਹੀਂ ਗਿਆ। ਬਹੁਤੇ ਜਾਣ ਦੀ ਤਿਆਰੀ ਕਰ ਰਹੇ ਹਨ। ਵੱਡੇ-ਛੋਟੇ ਸ਼ਹਿਰਾਂ ਵਿੱਚ ਵੀਜ਼ੇ ਅਤੇ ਆਈਲੈਟਸ ਵਾਲੀਆਂ ਹੱਟੀਆਂ ਲੋਕਾਂ ਨੂੰ ਵੱਡੇ ਸੁਪਨੇ ਦਿਖਾ ਕੇ ਆਪਣੇ ਵੱਲ ਖਿੱਚ ਰਹੀਆਂ ਹਨ। ਇੰਡੀਆ ਵਿੱਚ ਇਹ ਸਭ ਤੋਂ ਵਧੀਆ ਰੁਜ਼ਗਾਰ ਹੈ। ਇਹਨਾਂ ਹੱਟੀਆਂ ਦੇ ਮਾਲਕ ਸ਼ਾਹੀ ਜੀਵਨ ਬਸਰ ਕਰ ਰਹੇ ਹਨ ਤੇ ਮਹਿੰਗੀਆਂ ਗੱਡੀਆਂ ਵਿੱਚ ਘੁੰਮਦੇ ਹਨ ਤੇ ਅਸੀਂ ਆਪਣੀਆਂ ਜ਼ਮੀਨਾਂ ਬੈਅ ਜਾਂ ਗਹਿਣੇ ਕਰਕੇ ਥੱਬੇ ਭਰ ਨੋਟਾਂ ਦੇ ਦਿੰਦੇ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੜ੍ਹਾਈ ਦੇ ਬਹਾਨੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਨੌਜਵਾਨ ਸਖ਼ਤ ਮਿਹਨਤ ਤੋਂ ਬਾਅਦ ਸੈੱਟ ਹੋ ਜਾਂਦੇ ਹਨ। ਫਿਰ ਵੀ ਈ ਐਮ ਆਈ 'ਤੇ ਖਰੀਦੇ ਘਰਾਂ, ਕਾਰਾਂ ਜਾਂ ਭੁਗਤਾਨ ਦਾ ਭੁਗਤਾਨ ਕਰਦੇ ਜੀਵਨ ਬਸਰ ਕਰਦੇ ਹਨ। ਕੁਝ ਕੁ ਸਮਝਦਾਰ ਜਵਾਕ ਪੰਜ-ਚਾਰ ਸਾਲਾਂ ਬਾਅਦ ਘਰੇ ਵੀ ਚਾਰ ਛਿੱਲੜ ਭੇਜਣੇ ਸ਼ੁਰੂ ਕਰ ਦਿੰਦੇ ਹਨ ਜਾਂ ਪੰਜ-ਚਾਰ ਸਾਲਾਂ ਤੋਂ ਸੁੱਖ-ਦੁੱਖ ਦੇ ਘਰੇ ਗੇੜਾ ਮਾਰਦੇ ਹਨ ਤੇ ਆਪਣੀ ਕਮਾਈ ਖਰਚ ਕੇ ਮੁੜ ਜਾਂਦੇ ਹਨ। ਫਿਰ ਮੇਰੇ ਵਰਗੇ ਬਜ਼ੁਰਗਾਂ ਦੇ ਵੀ ਜਹਾਜ਼ਾਂ ਦੇ ਝੂਟੇ ਲੈਣ ਅਤੇ ਬਾਹਰਲੇ ਮੁਲਕਾਂ ਵਿੱਚ ਘੁੰਮਣ ਦਾ ਕੀੜਾ ਡੰਗ ਮਾਰਨ ਲੱਗਦਾ ਹੈ। ਜਵਾਕਾਂ ਨੂੰ ਜੱਫੀਆਂ ਪਾਉਣ, ਪੋਤੇ-ਪੋਤੀਆਂ ਨੂੰ ਮਿਲਣ ਦੇ ਲਾਲਚ ਵਿੱਚ ਬੁਢਾਪੇ ਵਿੱਚ ਉਹ ਵੀ ਪਾਸਪੋਰਟ ਦਫ਼ਤਰਾਂ ਵਿੱਚ ਧੱਕੇ ਧੁੱਕੇ ਖਾ ਕੇ ਤਿੰਨ ਮਹੀਨਿਆਂ ਲਈ ਜਹਾਜ਼ ਚੜ੍ਹ ਜਾਂਦੇ ਹਨ। ਬਾਹਰਲੇ ਮੁਲਕਾਂ ਦੇ ਸੁਪਨੇ ਬਜ਼ੁਰਗਾਂ ਲਈ ਬੋਝ ਬਣ ਜਾਂਦੇ ਹਨ। ਉੱਥੇ ਉਹਨਾਂ ਨੂੰ ਕੋਈ ਢੰਗ ਦਾ ਸਾਥ ਨਹੀਂ ਮਿਲਦਾ। ਉਹ ਕੋਈ ਰਿਕਸ਼ਾ, ਆਟੋ ਲੈ ਕੇ ਘਰ ਤੋਂ ਬਾਹਰ ਘੁੰਮਣ ਨਹੀਂ ਜਾ ਸਕਦੇ। ਇਕੱਲੇ ਹੀ ਘਰ ਦੀਆਂ ਕੰਧਾਂ ਵਿੱਚ ਕੈਦ ਹੋ ਕੇ ਰਹਿ ਜਾਂਦੇ ਹਨ। ਉਹ ਪਾਰਕਾਂ ਜੋਗੇ ਰਹਿ ਜਾਂਦੇ ਹਨ ਜਾਂ ਨੇੜਲੇ ਗੁਰਦੁਆਰੇ ਉਹਨਾਂ ਦਾ ਬਸੇਰਾ ਬਣਦੇ ਹਨ। ਉਡੀਕਦਿਆਂ ਨੂੰ ਮਸਾਂ ਵੀਕਐਂਡ ਆਉਂਦਾ ਹੈ। ਫਿਰ ਜਵਾਕ ਬੁੜ੍ਹਾ-ਬੁੜ੍ਹੀ ਨੂੰ ਸਰਵਣ ਪੁੱਤਰ ਵਾਂਗੂੰ ਮਾਡਰਨ ਮਹਿੰਗੀ ਮਹਿੰਗੀ ਕਾਰ ਦੇ ਵਿੱਚ ਬਿਠਾ ਕੇ ਗੇੜੀ ਲਵਾਉਂਦੇ ਹਨ। ਅੱਕੇ ਹੋਏ ਬਜ਼ੁਰਗ ਉਂਗਲਾਂ 'ਤੇ ਦਿਨ ਗਿਣਨ ਲੱਗਦੇ ਹਨ ਤੇ ਵਾਪਸੀ ਨੂੰ ਕਾਹਲ ਕਰਦੇ ਹਨ। ਘਰਾਂ 'ਚੋਂ ਲੱਗਦੀ ਮੇਰੀ ਸਾਲੀ, ਜਿਹੜੀ ਉੱਥੇ ਛੇ ਮਹੀਨੇ ਲਾ ਕੇ ਆਈ ਹੈ, ਨੇ ਦੱਸਿਆ ਕਿ ਮੇਰਾ ਦਿਨ ਤਾਂ ਰਸੋਈ ਵਿੱਚ ਨਿਕਲ ਜਾਂਦਾ ਸੀ ਤੇ ਇਹ ਘਰ ਵਿੱਚ ਕੈਦ ਹੋ ਕੇ ਰਹਿ ਗਏ ਸਨ। ਬਜ਼ੁਰਗ ਤਿੰਨ ਮਹੀਨਿਆਂ ਦੀ ਮਿੱਠੀ ਜੇਲ੍ਹ ਤਾਂ ਕੱਟ ਆਉਂਦੇ ਹਨ, ਇਸ ਤੋਂ ਵੱਧ ਨਹੀਂ। ਜਾਂ ਫਿਰ ਸਰੀਰ ਫਿੱਟ ਹੋਵੇ, ਬੇਰੀਆਂ ਤੋਂ ਬੇਰ ਤੋੜਨ ਦੀ ਹਿੰਮਤ ਹੋਵੇ, ਖੁਦ ਗੱਡੀ ਚਲਾਉਣੀ ਆਉਂਦੀ ਹੋਵੇ, ਉੱਥੇ ਕੰਮ ਕਰਨ ਵਾਲਿਆਂ ਦੀ ਹੀ ਕਦਰ ਹੁੰਦੀ ਹੈ। ਮੇਰੇ ਵਰਗੇ ਵਿਹਲੇ ਫੇਸਬੁੱਕੀਆਂ ਨੂੰ ਤਾਂ ਘਰ ਅਤੇ ਬਾਹਰਲੀਆਂ ਅੱਖਾਂ ਘੂਰਦੀਆਂ ਰਹਿੰਦੀਆਂ ਹਨ। ਜਨਾਨੀ ਦੇ ਹੱਡ-ਗੋਡੇ ਚੱਲਦੇ ਹੋਣ ਤੇ ਰਸੋਈ ਸੰਭਾਲਣ ਦੀ ਹਿੰਮਤ ਹੋਵੇ, ਫਿਰ ਦਿਨ ਲੰਘਦਿਆਂ ਦਾ ਪਤਾ ਨਹੀਂ ਲੱਗਦਾ। ਪਰ ਆਪਣੇ ਵਤਨ ਦੀ ਤੇ ਪਿੰਡ ਦੀ ਯਾਦ ਤਾਂ ਸਤਾਉਂਦੀ ਹੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਆਪਣੇ ਆਪਣੇ ਕਮੈਂਟ ਮਿੱਠੀ ਜੇਲ੍ਹ ਬਾਰੇ ਜ਼ਰੂਰ ਦੱਸਣਾ, ਆਪਣੇ ਆਪਣੇ ਤਜਰਬੇ ਸ਼ੇਅਰ ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।